ਪਿਛਲੀ ਸਰਕਾਰਾਂ ਜਿਹੜੀਆਂ ਹੈ, ਚਾਹੇ 5 ਸਾਲ congress ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ 2 ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਵੀ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਹੈ, ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ ਤੂੰ, ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ, ਚਾਰ ਐਲੀਗੇਸ਼ਨ ਉਹਨੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਐ। ਪਹਿਲਾ ਐਲੀਗੇਸ਼ਨ ਕਿ ਇਹ PLPA ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ PLPA ਦੀ ਜ਼ਮੀਨ ਦੇ CLU ਦੇਣ ਵਾਸਤੇ ਪੰਜਾਬ ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ CLUs change ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ, ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ। ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ PLPA ਦੀ ਜ਼ਮੀਨ ਹੁੰਦੀ ਹੈ, ਉਹਦਾ CLU change ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ india ਕੋਲੇ ਹੁੰਦੀ ਹੈ। ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ PLPA ਦੀ ਜ਼ਮੀਨ ਦੀ CLU change ਕਰ ਸਕੇ।
ਸੋ ਇਸ ਕਰਕੇ ਪੰਜਾਬ ਨੂੰ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ ਪੰਜਾਬ ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ ਪੰਜਾਬ ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ ਪੰਜਾਬ ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ CLU 2008 ਤੇ 2011 ਦੇ ਵਿੱਚ ਵਿੱਚ ਇਹ CLU ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ india, ਉਸ ਵੇਲੇ ਦੀ UPA ਦੀ ਸਰਕਾਰ, congress ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ UPA ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ CLUs ਉੱਥੋਂ ਹੋ ਕੇ ਆਏ। ਅੱਜ ਮੈਂ CLUs ਦੀ ਕਾਪੀਆਂ ਲੈ ਕੇ ਆਇਆ। ਆ ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ CLU Bharat ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ। ਆ ਪਹਿਲਾ CLU ਜੀ, ਸ੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। 11 ਤਰੀਕ ਹੈ ਜੀ 11/1/2012। ਆ ਇੱਕ CLU pocket A ਤੇ ਪਾਕਟ B ਦਾ, ਸੌਰੀ ਪਾਕਟ C ਦਾ, ਪਾਕਟ A ਤੇ ਪਾਕਟ B ਦਾ CLU ਹੈ ਜੀ। ਇਹ ਅਕਤੂਬਰ 13 2008 ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forest, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ 20.8 ਏਕੜ ਇਹ ਗਿਣਾਉਂਦਾ, ਬਿਲਕੁਲ 20.8 ਏਕੜ, ਉਹਦਾ CLU Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, ਪੰਜਾਬ ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ CLU ਦਿੱਤਾ ਸੁਖਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਐਂਡ ਇਹ ਪਾਲਿਸੀ ਵੈਸੇ ਸਾਰੀ ਪਾਲਿਸੀ ਤੁਸੀਂ ਪੜ੍ਹ ਲਓ, ਪਾਲਿਸੀ ਦੇ ਅਖੀਰ ਦੇ ਵਿੱਚ ਕੀ ਹੈ ਲਿਖਿਆ? "In general, the operational guidelines for this policy issued by Ministry of Tourism, Government of India would be followed." ਸੋ ਇਹ ਪਾਲਿਸੀ ਵੀ ਸਾਰੀ ਗਵਰਨਮੈਂਟ ਆਫ india the policy ਹੈ, ਟੂਰਿਜ਼ਮ ਮਿਨਿਸਟਰੀ ਦੀ ਪਾਲਿਸੀ ਹੈ, ਅੱਜ ਵੀ ਐਗਜ਼ਿਸਟ ਕਰਦੀ ਹੈ। ਸੋ ਜਿਹੜੀ ਭਗਵੰਤ ਮਾਨ ਕਹਿੰਦਾ ਕਿ ਕੈਬਨਿਟ ਨੇ ਇਹਨਾਂ ਨੂੰ ਪਰਮਿਸ਼ਨ ਦੇਣ ਤੋਂ ਬਾਅਦ ਸਕ੍ਰੈਪ ਕਰਤੀ, ਮੈਂ ਚੈਲੰਜ ਕਰਦਾ ਉਹਨੂੰ, ਉਸ ਕੈਬਨਿਟ ਦੇ ਮਿੰਟਸ ਹੈ ਜਿਹੜੇ ਉਹ ਜਨਤਕ ਕਰੇ। ਕੈਬਨਿਟ ਦੇ ਵਿੱਚ ਤਾਂ ਹਰ ਇੱਕ ਚੀਜ਼, ਹਰ ਇੱਕ ਲਫ਼ਜ਼ ਰਿਕਾਰਡ ਹੁੰਦਾ ਹੈ। ਪਬਲਿਕ ਕਰੇ ਕਿ ਕਿਹੜੀ ਪਾਲਿਸੀ ਉਸ ਵੇਲੇ ਇਸ CLU ਤੋਂ ਬਾਅਦ ਸਕ੍ਰੈਪ ਕੀਤੀ ਗਈ। ਇਹ ਪਹਿਲਾ ਐਲੀਗੇਸ਼ਨ ਸੀ। ਦੂਜਾ ਐਲੀਗੇਸ਼ਨ ਸੀ ਭਗਵੰਤ ਮਾਨ ਦਾ ਕਿ ਮੈਟਰੋ ਇਕੋ ਗ੍ਰੀਨਸ, ਜਿਹੜੀ ਸੁਖ ਵਿਲਾਸ ਦੀ ਹੋਲਡਿੰਗ ਕੰਪਨੀ ਹੈ, ਉਹਨੂੰ ਟੈਕਸ ਇਨਸੈਂਟਿਵਸ ਦਿੱਤੇ ਗਏ ਇੱਕ ਪਾਲਿਸੀ ਰਾਹੀਂ, ਇਨਵੈਸਟਮੈਂਟ ਪਾਲਿਸੀ ਰਾਹੀਂ ਟੈਕਸ ਇਨਸੈਂਟਿਵਸ ਦਿੱਤੇ ਗਏ ਤੇ ਉਹ ਜਿਹੜੀ ਪਾਲਿਸੀ ਹੈ ਉਦੋਂ ਬਾਅਦ ਰਿਵੋਕ ਕਰ ਦਿੱਤੀ ਗਈ। ਕੇਵਲ ਤੇ ਕੇਵਲ ਸੁਖ ਵਿਲਾਸ ਨੂੰ ਇਨਸੈਂਟਿਵ ਦੇਣ ਵਾਸਤੇ ਉਹ ਇੱਕ ਪਾਲਿਸੀ ਬਣਾਈ ਗਈ ਸੀ। ਇਹ ਦੂਜਾ ਐਲੀਗੇਸ਼ਨ ਸੀ ਉਹਦਾ। ਮੈਂ ਇਹਦਾ ਵੀ ਜਵਾਬ ਦੇ ਦਿਆਂ। ਜਿਹੜੇ ਇਨਸੈਂਟਿਵਸ ਕਿਸੇ ਵੀ ਇੰਡਸਟਰੀ ਨੂੰ ਸੂਬੇ ਦੇ ਵਿੱਚ ਜਿਹੜੀ ਲੱਗਦੀ ਹੈ, ਕੋਈ ਵੀ ਇੰਡਸਟਰੀ ਹੋਵੇ, ਹੋਟਲ ਇੰਡਸਟਰੀ ਹੋਵੇ, ਮੈਨੂਫੈਕਚਰਿੰਗ ਇੰਡਸਟਰੀ ਹੋਵੇ, ਸਰਵਿਸ ਇੰਡਸਟਰੀ ਹੋਵੇ, ਉਹ ਜਿਹੜੇ ਇਨਸੈਂਟਿਵਸ ਹੈ ਉਹ ਇਨਵੈਸਟ ਪੰਜਾਬ ਰਾਹੀਂ Punjab Board of Investment Promotion ਦਿੰਦਾ ਹੈ। ਉਹ ਇਨਵੈਸਟਮੈਂਟ ਪਾਲਿਸੀ ਜਿਹੜੀ ਹੈ 2013 ਦੇ ਵਿੱਚ ਬਣੀ ਸੀ ਤੇ ਅੱਜ ਵੀ ਐਗਜ਼ਿਸਟ ਕਰਦੀ ਹੈ। ਪਹਿਲਾਂ ਤਾਂ ਇਹਨੇ ਇੱਕ ਥਾਂ ਤੇ ਕਿਹਾ ਕਿ ਉਹ ਪਾਲਿਸੀ ਸਕ੍ਰੈਪ ਕਰਤੀ, ਫਿਰ ਅਖੀਰ ਦੇ ਵਿੱਚ ਕਹਿੰਦਾ ਹੈ ਕਿ ਨਹੀਂ, ਹੈਗੀ ਹੈ, ਪਰ ਉਹਦੇ ਵਿੱਚ ਕੁਝ ਅਮੈਂਡਮੈਂਟਸ ਕਰਤੀਆਂ। ਮੈਂ ਦੱਸਦਾ ਤੁਹਾਨੂੰ ਉਹਦੇ ਵਿੱਚ ਕੀ ਅਮੈਂਡਮੈਂਟਸ ਹੋਈਆਂ। ਉਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ। 2013 ਤੋਂ ਹੁਣ ਤੱਕ ਅਨੇਕਾਂ ਇੰਡਸਟਰੀਜ਼, ਇਹ ਤਾਂ ਕਹਿੰਦਾ ਨਾ ਕਿ ਕੱਲੇ ਸੁਖ ਵਿਲਾਸ ਨੇ ਉਹਦੇ ਚ ਲਿੱਤੀ ਹੈ ਬੈਨੀਫਿਟਸ, ਮੈਂ ਇੰਡਸਟਰੀਆਂ ਦੀ ਲਿਸਟ ਦੇਵਾਂਗਾ ਜਿਨ੍ਹਾਂ ਨੇ ਉਸ ਪਾਲਿਸੀ ਤਹਿਤ ਇਨਸੈਂਟਿਵ ਲਿੱਤੇ। ਤੇ ਜਿਹੜਾ ਬੰਦਾ ਕੋਈ ਵੀ ਇੰਡਸਟਰੀਲਿਸਟ, ਅੱਜ ਤੁਸੀਂ ਬੰਬੇ ਜਾਂਦੇ ਹੋ, ਤੁਸੀਂ ਬਾਹਰ ਵਿਦੇਸ਼ 'ਚ ਜਾਂਦੇ ਹੋ, ਇੰਡਸਟਰੀ ਨਾਲ ਗੱਲ ਕਰਨ ਜਾਂਦੇ ਹੋ ਕਿ ਸਾਡੇ ਸੂਬੇ 'ਚ ਆ ਕੇ ਇੰਡਸਟਰੀ ਲਾ, ਤੁਸੀਂ ਇਨਸੈਂਟਿਵ ਦਿੰਦੇ ਹੋ। ਮੈਂ ਅੱਜ ਦੀ ਇਹਨਾਂ ਦੀ 22 ਦੀ ਪਾਲਿਸੀ ਵੀ ਦਿਖਾਉਣਾ। ਸੋ ਉਹ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਐਗਜ਼ਿਸਟ ਕਰਦੀ ਹੈ। ਜਿਹੜੀ ਇਹ ਗੱਲ ਕਰਦਾ ਆ ਤਾਂ ਹੈਗੀ ਜੀ 2013 ਦੀ ਪਾਲਿਸੀ, ਠੀਕ ਹੈ ਜੀ? ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ SGST VAT ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ 84 ਕਰੋੜ, 85 ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ 'ਚ SGST VAT exemption ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ 2013 ਦੀ ਪਾਲਿਸੀ ਹੈ, 75% ਐਗਜ਼ੈਂਪਸ਼ਨ ਸੀ SGST VAT ਤੇ, ਇਲੈਕਟ੍ਰਿਸਿਟੀ ਡਿਊਟੀ ਤੇ 100% 10 ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ 10 ਸਾਲ ਵਾਸਤੇ 75%। ਆ 2022 ਦੀ ਪਾਲਿਸੀ ਹੈ। ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ ਤੁਸੀਂ। ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਤੇ ਇਹਦੇ ਚ ਪਹਿਲੀ ਦੋ ਲਾਈਨਾਂ ਚ ਕੀ ਕਹਿੰਦਾ ਹੈ? Message from Chief Minister Punjab. It is with great pride and enthusiasm that I present the new industrial and business development policy of 2022 of Punjab. ਹੁਣ ਇਹਦੇ ਵਿੱਚ ਕੀ ਕੰਸੈਸ਼ਨਸ ਹੈ? ਆ ਵੇਖੋ, ਜਿੱਥੇ SGST ਦੀ ਰੀਇੰਬਰਸਮੈਂਟ ਦੀ ਗੱਲ ਹੈ, 100% ਰੀਇੰਬਰਸਮੈਂਟ ਫॉर 15 ਇਅਰਸ। ਇਸ ਪਾਲਿਸੀ 'ਚ ਤਾਂ 75% ਫॉर 10 ਇਅਰਸ ਹੈ ਨਾ, ਜਿਹਦੇ ਤਹਿਤ ਸੁਖ ਵਿਲਾਸ ਦਾ ਹੋਟਲ ਬਣਿਆ। ਹੁਣ ਤਾਂ ਤੁਸੀਂ 100% ਦੇ ਰਹੇ ਹੋ, 15 ਸਾਲਾਂ ਵਾਸਤੇ ਦੇ ਰਹੇ ਹੋ। ਫਿਰ ਅਗਲੀ ਆ ਗਈ exemption from electricity duty, 100% exemption for 15 years। ਇਹਦੇ ਵਿੱਚ ਵੀ 10 ਸਾਲ ਵਾਸਤੇ ਐਗਜ਼ੈਂਪਸ਼ਨ ਹੈ, ਤੁਸੀਂ ਤਾਂ ਉਹ ਵੀ ਵਧਾਤੀ। ਤੀਜੀ ਗੱਲ, ਐਕਸਟਰਾ ਤੁਸੀਂ ਇਹਦੇ ਵਿੱਚ ਪਾਤਾ ਰੀਇੰਬਰਸਮੈਂਟ ਆਫ CLU, 100% CLU ਤੇ ਜਿਹੜਾ ਖਰਚਾ ਆਊਗਾ ਉਹ ਰੀਇੰਬਰਸ ਹੋਊਗਾ। Exemption from stamp duty, 100% stamp duty exemption ਦੇਤੀ। ਇਹ ਤੁਸੀਂ ਐਕਸਟਰਾ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਆ ਜਿਹੜੀ ਤੁਹਾਡੀ ਇਨਵੈਸਟਮੈਂਟ ਪਾਲਿਸੀ ਹੈ। ਮੈਂ ਪਰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਤੁਸੀਂ ਚੀਜ਼ਾਂ ਇੰਨੀਆਂ ਵਧਾਤੀਆਂ ਇਸ ਪਾਲਿਸੀ ਦੇ ਵਿੱਚ, ਇਸ ਦੇ ਬਾਵਜੂਦ ਵੀ ਪੰਜਾਬ 'ਚ ਇੰਡਸਟਰੀ ਕਿਉਂ ਨਹੀਂ ਆ ਰਹੀ? ਆਉਣਾ ਤਾਂ ਦੂਰ, ਪੰਜਾਬ 'ਚੋਂ ਇੰਡਸਟਰੀ ਛੱਡ ਛੱਡ ਕੇ ਯੂਪੀ ਤੇ ਬਿਹਾਰ 'ਚ ਜਾ ਰਹੀ ਹੈ। 2.5 ਲੱਖ ਕਰੋੜ ਦੀ ਇਨਵੈਸਟਮੈਂਟ ਪੰਜਾਬ ਦੇ ਵਪਾਰੀਆਂ ਨੇ ਯੂਪੀ ਤੇ ਬਿਹਾਰ 'ਚ ਕਰ ਲਈ। ਇੰਨੇ ਇਨਸੈਂਟਿਵ ਤੁਸੀਂ ਦਿੱਤੇ, ਜਿਹੜੀ 2013 ਦੀ ਪਾਲਿਸੀ ਉਦੋਂ ਡਬਲ ਇਨਸੈਂਟਿਵ ਤੁਸੀਂ ਦੇਤੇ ਤੇ ਫਿਰ ਵੀ ਨਹੀਂ ਆ ਰਿਹਾ। ਇੱਥੋਂ ਕਲੀਅਰ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਵਿੱਚ ਇਨਵੈਸਟਰ ਦਾ ਫੇਥ ਕਿੰਨਾ ਹੈ, ਜਾਂ ਮੈਂ ਕਹਾਂ ਲੈਕ ਆਫ ਫੇਥ ਕਿੰਨਾ ਹੈ। ਜਿਹੜੀ ਲੁੱਟ ਤੁਸੀਂ ਮਚਾਈ ਹੈ, ਤੁਹਾਡੇ ਪਰਿਵਾਰ ਨੇ ਮਚਾਈ ਹੈ। ਕਿਹਨੂੰ ਨਹੀਂ ਪਤਾ ਅੱਜ ਪਟਿਆਲੇ ਕੇਬਲ ਤੇ ਕੀ ਹੋਈ ਜਾਂਦਾ ਜੀ? ਕੌਣ ਕਰ ਰਿਹਾ? ਮੁੱਖ ਮੰਤਰੀ ਦਾ ਪਰਿਵਾਰ, ਸਾਰਾ ਪਟਿਆਲਾ ਇਸ ਗੱਲ ਨੂੰ ਗੱਲ ਕਰ ਰਿਹਾ। ਤੁਸੀਂ ਜਦੋਂ ਤੁਹਾਡੇ ਐਮਐਲਏ, ਮੰਤਰੀ, ਪਰਿਵਾਰ ਦੇ ਲੋਕ ਐਗਜ਼ਿਸਟਿੰਗ ਬਿਜ਼ਨੈਸਸ ਨੂੰ ਪੈ ਗਏ, ਤੇ ਫਿਰ ਤੁਸੀਂ ਕੀ ਆਸ ਕਰਦੇ ਹੋ ਇੱਥੇ ਕੋਈ ਬਿਜ਼ਨਸ ਕਰੂਗਾ ਆ ਕੇ? ਇਹ ਕੁਐਸਚਨ ਮਾਰਕ ਮੁੱਖ ਮੰਤਰੀ ਤੇ ਹੈ ਕਿ ਅੱਜ ਵੀ ਉਹ investment policy with added incentives ਮੌਜੂਦ ਹੈ, ਪਰ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ। ਇਹ ਦੂਜਾ ਸਵਾਲ ਸੀ ਜੀ ਮੁੱਖ ਮੰਤਰੀ ਦਾ, ਦੂਜਾ ਜਵਾਬ ਸੀ ਦੂਜੇ ਐਲੀਗੇਸ਼ਨ ਦਾ। ਤੀਜੀ ਗੱਲ ਮੁੱਖ ਮੰਤਰੀ ਨੇ ਕੀਤੀ, ਹਾਂ, ਮੈਂ ਤੁਹਾਨੂੰ ਸੌਰੀ, ਵਿੱਚ ਗੱਲ ਰਹਿ ਗਈ। ਮੁੱਖ ਮੰਤਰੀ ਨੇ ਇਹ ਵੀ ਗੱਲ ਕੀਤੀ ਕਿ ਉਹਦੇ ਤਹਿਤ ਕੇਵਲ ਸੁਖ ਵਿਲਾਸ ਨੇ ਬੈਨੀਫਿਟ ਲਿੱਤਾ ਜੀ ਉਸ policy the, it was only for Sukhvilas. ਮੈਂ ਕੇਵਲ ਮੋਹਾਲੀ ਡਿਸਟ੍ਰਿਕਟ ਦੀ ਇੰਡਸਟਰੀ ਜਿਹੜੀ ਉਸ ਪਾਲਿਸੀ ਤਹਿਤ ਬੈਨੀਫਿਟ ਲੈ ਰਹੀ ਹੈ ਅੱਜ ਵੀ, ਮੈਂ ਉਹਦੀ ਲਿਸਟ ਲੈ ਕੇ ਆਇਆ, ਕੇਵਲ ਮੋਹਾਲੀ ਡਿਸਟ੍ਰਿਕਟ ਦੀ ਹੈ। 8 ਹੋਟਲ ਹੈ ਜੀ, 56 ਇੰਡਸਟਰੀਜ਼ ਹੈਗੀਆਂ। ਆ ਲਿਸਟ ਹੈ, ਲੈ ਜਿਓ ਜਾਣ ਲੱਗੇ। ਤੇ ਮੁੱਖ ਮੰਤਰੀ ਨੂੰ ਇਸ ਵੇਲੇ ਤਾਂ ਤੁਹਾਨੂੰ ਮਿਲਣਾ ਨਹੀਂ, ਠੰਡ ਦਾ ਵੀ ਮੌਸਮ ਹੈ, ਕਣੀਆਂ ਵੀ ਪੈ ਰਹੀਆਂ, ਤੇ ਖੈਰ ਇਸ ਵੇਲੇ ਉਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਵੀ ਨਹੀਂ ਹੁੰਦਾ। ਕੱਲ ਨੂੰ ਕਿਸੇ ਉਹਦੇ ਅਫਸਰ ਨੂੰ ਜ਼ਰੂਰ ਜਾ ਕੇ ਇਹ ਚੀਜ਼ ਦਿਖਾਇਓ ਜੀ। ਮੈਂ 8 ਹੋਟਲ ਤੁਹਾਨੂੰ ਦੱਸ ਦੇਣਾ, ਜਿਹਦੇ 'ਚ ਆ ਮੈਟਰੋ ਇਕੋ ਗ੍ਰੀਨ ਵੀ ਹੈ ਸੁਖ ਵਿਲਾਸ ਵਾਲਾ। ਸੁਖ ਵਿਲਾਸ ਤੋਂ ਇਲਾਵਾ 7 ਹੋਰ ਹੋਟਲ, 56 ਹੋਰ ਇੰਡਸਟਰੀਜ਼ ਉਸੇ ਪਾਲਿਸੀ ਤਹਿਤ ਇਹ ਬੈਨੀਫਿਟਸ ਲੈ ਰਹੀਆਂ। ਇਹ ਕੇਵਲ ਮੋਹਾਲੀ ਡਿਸਟ੍ਰਿਕਟ ਹੈ, ਬਾਕੀ ਦੇ ਪੰਜਾਬ ਦੀ ਲਿਸਟ ਇਸ ਤੋਂ ਵੱਖ ਹੈ। ਜੋ ਮੈਨੂੰ ਅਫਸਰਾਂ ਨੇ ਦੱਸਿਆ, 600 ਇੰਡਸਟਰੀ ਹੈ ਪੰਜਾਬ ਦੇ ਵਿੱਚ ਜਿਹੜੀ ਉਹਦਾ ਬੈਨੀਫਿਟ ਲੈ ਰਹੀ ਹੈ। ਤੁਹਾਨੂੰ ਲਿਸਟ ਇਨਵੈਸਟ ਪੰਜਾਬ ਤੋਂ ਮਿਲ ਜੂਗੀ। ਤੀਜਾ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਇੱਕ ਸੜਕ ਬਣੀ, ਮੈਂ ਉਹਦੇ ਲਫ਼ਜ਼ ਹੀ ਰਿਪੀਟ ਕਰਦਾ ਕਿ ਜਿਹੜਾ ਇਹਨਾਂ ਦਾ ਇੱਟਾਂ ਵਾਲਾ ਹੋਟਲ ਹੈ ਨਾ, ਜਿਹੜੀ ਬਿਲਡਿੰਗ ਹੈ, ਉੱਥੋਂ ਟੈਂਟ ਵਾਲੇ ਪਾਸੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਹੋਟਲ ਵਰਤਦਾ ਹੈ ਤੇ ਉਹ ਪੰਜਾਬ ਦੇ ਖਜ਼ਾਨੇ ਦੇ ਪੈਸੇ ਨਾਲ ਬਣੀ। ਹੁਣ ਮੈਂ ਮੁੱਖ ਮੰਤਰੀ ਨੂੰ ਇਗਨੋਰੈਂਟ ਕਵਾਂ, ਮੂਰਖ ਕਵਾਂ ਕਿ ਹੈਬਿਚੁਅਲ ਲਾਇਰ ਕਵਾਂ, ਆਦਤਨ ਜਿਹਨੂੰ ਆਦਤ ਹੁੰਦੀ ਹੈ ਝੂਠ ਬੋਲਣ ਦੀ।